ਅੱਜ ਦੇ ਯੁੱਗ ਵਿੱਚ ਆਯੁਰਵੇਦ ਲੋਕ ਬਹੁਤ ਅਪਣਾ ਰਹੇ ਹੈ ਤੇ ਆਯੁਰਵੇਦ ਦਾ ਬੇਸ ਹੀ ਬਨਸਪਤੀ ਤੇ ਜੜੀ ਬੂਟੀਆਂ ਹੈ। ਤੇ ਗੁਰਦਾਸਪੁਰ ਦੇ ਇੱਕ ਕਿਸਾਨ ਇੱਦਾਂ ਦੇ ਨੇ 76 ਸਾਲਾਂ ਦੇ, ਜਿਹੜੇ 52 ਸਾਲ ਤੋਂ, ਯਾਨੀ ਕਿ ਹਾਫ ਸੈਂਚੁਰੀ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਆਯੁਰਵੈਦਿਕ ਔਸ਼ਧੀਆਂ ਵਾਲੇ ਬੂਟੇ ਵੰਡ ਰਹੇ ਹੈ। ਖੇਡ ਮੇਲਿਆਂ ਵਿੱਚ ਔਰ ਧਾਰਮਿਕ ਸਮਾਗਮਾਂ ਵਿੱਚ ਇਹਨਾਂ ਨੂੰ ਪੌਦੇ ਵੰਡਦੇ ਦੇਖਿਆ ਜਾ ਸਕਦਾ ਹੈ। ਜਸਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਜਸਵੀਰ ਸਿੰਘ ਜੀ, ਕੀ ਸੋਚ ਕੇ ਸ਼ੁਰੂ ਕੀਤਾ ਪੌਦੇ ਵੰਡਣ ਦਾ ਕੰਮ?
ਵੇਖੋ ਜੀ, ਪੌਦੇ ਵੰਡਣ ਨਾਲ ਵਾਤਾਵਰਨ ਸਾਫ਼ ਹੁੰਦਾ ਹੈ, ਇਸ ਕਰਕੇ ਮੈਂ ਪੌਦੇ ਵੰਡਣੇ ਸ਼ੁਰੂ ਕੀਤੇ ਜੀ।
ਕਦੋਂ ਤੋਂ ਚੱਲ ਰਿਹਾ ਹੈ ਕੰਮ?
ਇਹ ਵੇਖੋ ਜੀ, ਮੈਂ 71 ਸਾਲ ਤੋਂ ਇਹ ਕੰਮ ਕਰ ਰਿਹਾ। ਹਾਂਜੀ, ਵਿੱਚ ਕੁਝ ਚਿਰ ਮੈਨੂੰ ਸ਼ਾਰਟ ਵੀ ਕਰਨਾ ਪੈ ਗਿਆ ਸੀ ਵੀ ਜਿਵੇਂ ਮੈਂ ਦਿੱਲੀ ਚਲਾ ਗਿਆ, ਉੱਥੇ ਨੌਕਰੀ ਮਿਲ ਗਈ ਸੀਗੀ। ਹਾਂਜੀ।
ਤੇ ਕੀ ਸੋਚ ਕੇ ਮਨ 'ਚ ਆਇਆ, ਕਿੱਦਾਂ ਸ਼ੁਰੂਆਤ ਹੋਈ ਹੈ ਇਹਦੀ?
ਇਹ ਮੈਨੂੰ ਜੀ ਵਿਰਸੇ 'ਚੋਂ ਮਿਲਿਆ। ਮੇਰੇ ਪਾਪਾ ਜੀ ਵੀ ਜਿਹੜੇ ਸੀ, ਉਹ ਵੀ ਵਾਤਾਵਰਨ ਪ੍ਰੇਮੀ ਸੀਗੇ। ਹਾਂਜੀ, ਸਾਡਾ ਪਿੱਛੇ ਵੀ ਬਾਗ ਸੀਗਾ, ਇੱਥੇ ਉਹਨਾਂ ਬਾਗ ਲਾਇਆ ਸੀ। ਉਹਨਾਂ ਤੋਂ ਮੈਨੂੰ ਪ੍ਰੇਰਨਾ ਮਿਲੀ, ਪੁੱਤ ਬੂਟੇ ਵੰਡਣੇ ਚੰਗੇ ਹੁੰਦੇ ਆ।
ਤੇ ਤੁਹਾਨੂੰ ਦੇਖਿਆ ਗਿਆ ਕਿ ਖੇਡ ਮੇਲਿਆਂ 'ਚ, ਧਾਰਮਿਕ ਸਮਾਗਮਾਂ ਵਿੱਚ ਵੀ ਬੂਟੇ ਵੰਡਦੇ ਹੋ, ਲੋਕਾਂ ਨੂੰ ਦੱਸਦੇ ਵੀ ਹੋ ਵੀ ਕੀ ਕੀ ਫਾਇਦੇ ਇਹਦੇ?
ਹਾਂਜੀ, ਜੇ ਮੈਂ ਬੂਟੇ ਵੰਡਣਾ, ਨਾਲ ਉਹਨਾਂ ਦੇ ਫਾਇਦੇ ਵੀ ਦੱਸਣਾ। ਜੇ ਮੈਂ ਫਾਇਦੇ ਦੱਸਾਂਗੇ ਤਾਂ ਬੂਟੇ ਖੜਨਗੇ।
ਖੂਨਦਾਨ ਵੀ ਕਾਫੀ ਵਾਰ ਕਰ ਚੁੱਕੇ ਹੋ ਸੁਣਿਆ ਤੁਸੀਂ, ਕਦੋਂ ਖੂਨਦਾਨ ਦੀ ਸ਼ੁਰੂਆਤ ਕੀਤੀ?
ਇਹ ਮੈਂ ਜੀ 71 ਸੰਨ ਤੋਂ, ਜਦੋਂ ਪਾਕਿਸਤਾਨ ਲੜਾਈ ਲੱਗੀ ਸੀ, ਉਹ ਤੋਂ ਖੂਨਦਾਨ ਮੈਂ ਕਰਨਾ ਸ਼ੁਰੂ ਕੀਤਾ ਜੀ।
ਅੱਜ ਦੇ ਯੁੱਗ ਦੀ ਗੱਲ ਕਰੀਏ ਤੇ ਸ਼ੂਗਰ ਆਮ ਬਿਮਾਰੀ ਹੈ, ਯੂਰਿਕ ਐਸਿਡ ਆਮ ਬਿਮਾਰੀ ਹੈ, ਬੀਪੀ ਵਗੈਰਾ ਦਾ ਕਾਫੀ ਲੋਕਾਂ ਨੂੰ ਸਮੱਸਿਆਵਾਂ, ਇਹਦੇ ਲਈ ਕਿਹੜੇ ਕਿਹੜੇ ਪੌਦੇ ਆ ਔਰ ਕਿੱਦਾਂ ਕੰਮ ਆਉਂਦੇ ਆ?
ਵੇਖੋ ਜੀ, ਇਹਦੇ ਲਈ ਸਾਨੂੰ ਆਪਣਾ ਸਟੀਵੀਏ ਦੇ ਪੱਤੇ ਖਾਓ, ਸ਼ੂਗਰ ਲਈ ਗਲੋ ਵੀ ਜਿਹੜੀ ਹੈ ਸ਼ੂਗਰ ਨੂੰ ਘਟਾਉਂਦੀ ਹੈ। ਹਾਂਜੀ, ਅਤੇ ਨਿੰਮ ਜਿਹੜੀ ਹੈ ਇਹ ਖੂਨ ਸਾਫ਼ ਕਰ ਦਿੰਦੀ ਹੈ। ਹਾਂਜੀ, ਅਤੇ ਬਾਕੀ ਇਹ ਕੁਛ ਬੂਟੇ ਨੇ ਜਿਹੜੇ ਸਾਨੂੰ ਲਾਉਣੇ ਚਾਹੀਦੇ ਨੇ, ਵੰਡਣੇ ਵੀ ਚਾਹੀਦੇ ਨੇ।
ਜਿੱਦਾਂ ਕਿਹੜੇ ਕਿਹੜੇ?
ਜਿਵੇਂ ਸਟੀਵੀਆ ਹੋ ਗਿਆ, ਅਸ਼ਵਗੰਧਾ ਹੋ ਗਿਆ, ਨਾਗਦੋਣ ਹੋ ਗਈ। ਨਾਗਦੋਣ ਦਾ ਬਹੁਤ ਹੀ ਫਾਇਦਾ ਆ। ਹਾਂਜੀ।
ਕੀ ਕੀ ਫਾਇਦਾ ਕਰਦੀ ਹੈ?
ਨਾਗਦੋਣ ਵੇਖੋ ਜੀ, ਇਹਦੇ ਨਾਲ ਕਈ ਔਰਤਾਂ ਨੂੰ ਬਲੀਡਿੰਗ ਵੱਧ ਘੱਟ ਹੋਣ ਲੱਗ ਪੈਂਦੇ, ਪੱਤੇ ਖਾਣ ਨਾਲ ਉਹ ਠੀਕ ਹੋ ਜਾਂਦੀ ਹੈ। ਇਹਦੇ ਨਾਲ ਆਪਣਾ ਨਕਸੀਰ ਨਹੀਂ ਫੁੱਟਦੀ, ਬਵਾਸੀਰ ਨਹੀਂ ਗੀ ਹੁੰਦੀ।
ਇਹ ਗੰਨਾ ਕੁਛ ਵੱਖਰਾ ਜਿਹਾ ਲੱਗਦਾ ਹੈ, ਇਹਦਾ ਕੀ ਆਯੁਰਵੈਦਿਕ ਵੀ ਕੋਈ ਮਹੱਤਵ ਹੈਗਾ ਇਹਦਾ?
ਹਾਂਜੀ, ਇਹਦੀ ਜੀ ਰੋਗ ਕੌੜੀ ਹੁੰਦੀ ਏ, ਇਹਦੇ ਪੀਣ ਨਾਲ ਸ਼ੂਗਰ ਖਤਮ ਹੁੰਦੀ ਹੈ। ਇਹਨੂੰ ਸ਼ੂਗਰ ਵਾਲੇ ਜਿਹੜੇ ਨਾ ਲੋਕ ਪੀਂਦੇ ਨੇ।
ਜੜੀ ਬੂਟੀਆਂ ਦੀ ਇੰਨੀ ਜਾਣਕਾਰੀ ਰੱਖਦੇ ਹੋ, ਕੋਈ ਦਵਾਈਆਂ ਵੀ ਬਣਾਉਂਦੇ ਹੋ?
ਹਾਂਜੀ, ਮੈਂ ਜੀ ਦਵਾਈਆਂ ਬਣਾਉਣਾ ਜੜੀਆਂ ਬੂਟੀਆਂ ਤੋਂ ਹੀ, ਜਿਹਦੇ ਨਾਲ ਦਮਾ, ਅਲਰਜੀ, ਗੈਸ, ਕਬਜ਼, ਟਾਈਫਾਇਡ ਇਹ ਦੂਰ ਹੋ ਜਾਂਦੇ ਨੇ। ਇੱਕ ਆਹ ਰਤਨਜੋਤ ਦਾ ਦੁੱਧ ਜਿਹੜਾ, ਇਹ ਗੋਡੇ ਪੀੜ, ਸਰਵਾਈਕਲ, ਮੂੰਹ ਪੀੜ, ਕੰਨ ਪੀੜ, ਸਲੇਰਾ ਰੰਗ ਸਾਫ਼ ਕਰ ਦਿੰਦਾ ਆ।
ਹਾਂਜੀ, ਇਹਦਾ ਜਿਹੜਾ ਨਾ ਜੀ ਦੁੱਧ ਜਿਹੜਾ ਜੀ, ਇਹਦਾ ਦੁੱਧ ਹੀ ਯੂਜ ਕਰੀਦਾ ਆ। ਹਾਂਜੀ।
ਦੇਖਿਆ ਅੰਦਰ ਬਹੁਤ ਸਾਰੇ ਮੋਮੈਂਟੋ ਪਏ ਹੈ, ਫੋਟੋਆਂ ਵੀ ਕਾਫੀ ਹੈ, ਕਾਫੀ ਵਾਰ ਸਨਮਾਨ ਹੋ ਚੁੱਕਿਆ ਹੈ। ਕਿੱਥੋਂ ਕਿੱਥੋਂ ਸਨਮਾਨਿਤ ਹੋ ਚੁੱਕੇ ਹੋ ਹੁਣ ਤੱਕ?
ਇਹ ਵੇਖੋ ਜੀ, ਮੈਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਜਦੋਂ ਵੀ ਕਿਤੇ ਵੱਡੇ ਵੱਡੇ ਮੇਲੇ ਲੱਗਦੇ ਨੇ ਇਹਨਾਂ ਦੇ, ਜਿਵੇਂ ਆਪਣਾ ਫਤਿਹਗੜ੍ਹ ਸਾਹਿਬ, ਸਰਹੰਦ, ਅਨੰਦਪੁਰ ਸਾਹਿਬ, ਇਹੋ ਜਿਹੇ ਥਾਂ ਲੱਗਦੇ ਰਹੇ ਨੇ, ਉੱਥੇ ਮੈਨੂੰ ਇਹ ਸੱਦਦੇ ਰਹੇ ਨੇ, ਉੱਥੇ ਮੈਨੂੰ ਸਨਮਾਨਿਤ ਕਰਦੇ ਨੇ। ਜਿਵੇਂ ਭਾਈ ਕਨ੍ਹਈਆ ਅਵਾਰਡ ਦਿੱਤਾ, ਹਸਪਤਾਲ ਵੱਲੋਂ ਸਟਾਰ ਬਲੱਡ ਡੋਨਰ ਦਾ ਅਵਾਰਡ ਦਿੱਤਾ। ਹਾਂਜੀ, ਅਤੇ ਬਾਕੀ ਮੈਨੂੰ ਜਿਹੜੇ ਖੇਡ ਮੇਲੇ ਜਾਵਾਂਗਾ, ਉਹ ਮੈਨੂੰ ਸਨਮਾਨਿਤ ਜ਼ਰੂਰ ਕਰਦੇ ਨੇ ਜੀ।
ਕਿਹੜੇ ਕਿਹੜੇ ਮੰਤਰੀ ਨੇ ਸਨਮਾਨਿਤ ਕੀਤਾ?
ਵੇਖੋ ਜੀ, ਮੈਨੂੰ ਨਵਜੋਤ ਕੌਰ ਸਿੱਧੂ ਨੇ, ਸੁਰਜੀਤ ਕੁਮਾਰ ਜਿਆਨੀ ਨੇ, ਹਾਂਜੀ, ਲੁਧਿਆਣੇ ਤੋਂ ਹੀ ਇੱਕ ਉਹਨਾਂ ਦਾ ਮੈਨੂੰ ਨਾਂ ਹਰਦੀਪ ਪੁਰੀ ਅਤੇ ਸੈਂਟਰ ਦੇ ਮੰਤਰੀ ਨੇ ਜੀ, ਉਹਨਾਂ ਵੀ, ਅਤੇ ਕਿਰਨ ਰਿਜੀਜੂ ਜਿਹੜੇ ਸੈਂਟਰ ਦੇ ਮੰਤਰੀ ਨੇ, ਉਹਨਾਂ ਨੇ ਵੀ ਜੀ, ਸੇਖਵਾਂ ਸਾਹਿਬ ਨੇ ਵੀ, ਸੁੱਚਾ ਸਿੰਘ ਲੰਗਾਹ ਸਾਹਿਬ ਨੇ ਵੀ ਕਈ ਵਾਰ ਸਨਮਾਨਿਤ ਕੀਤਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਨੇ, ਉਹਨਾਂ ਨੇ ਮੈਨੂੰ ਪ੍ਰਸ਼ੰਸਾ ਪੱਤਰ ਦਿੱਤਾ ਦਾ ਹਰਪ੍ਰੀਤ ਸਿੰਘ ਗਿਆਨੀ ਜੀ ਨੇ।
ਗੱਲ ਖੂਨਦਾਨ ਦੀ ਕਰੀਏ ਤੇ ਕਿੰਨੀ ਵਾਰੀ ਹੁਣ ਤੱਕ ਹੋ ਚੁੱਕਿਆ ਹੈ?
ਇਹ ਜੀ ਮੇਰਾ ਖੂਨਦਾਨ ਜਿਹੜਾ ਨਾ ਜੀ, ਇਹ 200 ਵਾਰ ਤੱਕ ਤੋਂ ਵੱਧ ਹੀ ਹੈ ਜੀ।
ਹੁਣ ਬੰਦ ਹੋ ਗਿਆ?
ਹੁਣ ਵੇਖੋ, ਨਹੀਂ ਉਹ ਲੈਂਦੇ। ਹੁਣ ਮੈਂ ਖੂਨਦਾਨ ਕੈਂਪ ਲਾਉਣਾ ਸਰਹੰਦ 4 ਦਿਨ ਦਾ ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਦੇ ਉੱਤੇ ਖੂਨਦਾਨ ਕੈਂਪ ਲਾਉਣਾ।
ਅੱਛਾ, ਅੱਜ ਦੀ ਜੀਵਨ ਸ਼ੈਲੀ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਮੈਂ ਤਾਂ ਇਹ ਕਹਾਂਗਾ, ਬੂਟੇ ਲਾਓ ਅਤੇ ਖੂਨਦਾਨ ਕਰੋ। ਖੂਨਦਾਨ ਕਰਨ ਨਾਲ ਫਾਇਦਾ ਹੀ ਫਾਇਦਾ ਹੁੰਦਾ, ਨੁਕਸਾਨ ਕੋਈ ਨਹੀਂ। ਇੱਕ ਤਾਂ ਚਾਰ ਬੰਦਿਆਂ ਦੀ ਸਿੱਧੇ ਤੌਰ 'ਤੇ ਜਾਨ ਬਚ ਜਾਂਦੀ ਹੈ ਅਤੇ ਦੂਸਰਾ ਆਪਣਾ ਸਰੀਰ ਬਿਲਕੁਲ ਸਹੀ ਰਹਿੰਦਾ, ਖੂਨ ਗਾੜ੍ਹਾ ਨਹੀਂ ਹੁੰਦਾ, ਖੂਨ ਪਤਲਾ ਹੋ ਜਾਂਦਾ ਆ ਅਤੇ ਦਿਲ ਦੇ ਰੋਗਾਂ ਤੋਂ ਬਚਾਅ ਹੋ ਜਾਂਦਾ, ਇਹਨਾਂ ਅਟੈਕ ਹੋਣ ਦੇ ਚਾਂਸ ਬਿਲਕੁਲ ਘੱਟ ਜਾਂਦੇ ਨੇ।
ਜੀ, ਜਸਬੀਰ ਸਿੰਘ ਜੀ 200 ਵਾਰ ਤੋਂ ਵੱਧ ਖੂਨਦਾਨ ਕਰ ਚੁੱਕੇ ਨੇ ਜਿਹੜੇ, ਔਰ ਲਗਾਤਾਰ ਬੂਟੇ ਵੰਡ ਰਹੇ ਆ ਲੋਕਾਂ ਨੂੰ, ਆਯੁਰਵੈਦਿਕ ਔਸ਼ਧੀਆਂ ਵਾਲੇ ਬੂਟੇ ਪ੍ਰਦਾਨ ਕਰ ਰਹੇ ਆ, ਔਰ ਖੇਡ ਮੇਲਿਆਂ ਵਿੱਚ ਔਰ ਧਾਰਮਿਕ ਸਮਾਗਮਾਂ ਵਿੱਚ ਫ੍ਰੀ ਬੂਟੇ ਵੰਡਦੇ ਨੇ ਔਰ ਲੋਕਾਂ ਨੂੰ ਮੈਸੇਜ ਦੇ ਰਹੇ ਨੇ ਕਿ ਵੱਧ ਤੋਂ ਵੱਧ ਬੂਟੇ ਲਗਾਓ ਔਰ ਖੂਨਦਾਨ ਕਰੋ। ਗੁਰਦਾਸਪੁਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰੋਹਿਤ ਗੁਪਤਾ, Indianews Punjab.